ਤੇ ਲਓ ਜੀ, ਇੱਕ ਚਾਹ ਪੂਣੀ ਦੇ ਨਾਲ ਟਮਾਟਰ ਤੇ ਤੁਹਾਨੂੰ ਲੌਕੀ ਦੀ ਆਪਾਂ ਕੱਟ ਕੇ ਦੱਸਾਂਗੇ ਤੇ ਟੁੱਟੀ ਹੋਈ ਜਿਹੜੀ ਟੋਕਰੀ ਉਹਦਾ ਇਸਤੇਮਾਲ ਵਧੀਆ ਢੰਗ ਨਾਲ ਕਰਕੇ ਦੱਸਾਂਗੇ। ਇੱਕ ਆਲੂ ਦੇ ਨਾਲ ਸੜਿਆ ਹੋਇਆ ਪਤੀਲੇ ਨੂੰ ਆਪਾਂ ਬਿਲਕੁਲ ਸਾਫ਼ ਕਰ ਦਵਾਂਗੇ ਮਿੰਟਾਂ ਸਕਿੰਟਾਂ ਦੇ ਵਿੱਚ। ਤੇ ਫਰਿੱਜ ਦੇ ਵਿੱਚ ਦੀਵੇ ਰੱਖ ਕੇ ਤੁਸੀਂ ਇਹੋ ਜਿਹੇ ਟਿਪਸ ਦੇਖ ਕੇ ਹੈਰਾਨ ਹੋ ਜੂਗੇ। ਚਲੋ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਜਦੋਂ ਵੀ ਆਪਾਂ ਆਲੂ ਦੇ ਪਰੌਂਠੇ ਬਣਾਉਣੇ ਹੋਵੇ, ਸਾਨੂੰ ਜ਼ਿਆਦਾ ਕਾਹਲੀ ਹੋਵੇ ਤੇ ਛਿਲਕਾ ਉਤਾਰਨੇ ਵਿੱਚ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ ਹੈ ਨਾ। ਆਪਾਂ ਕੀ ਕਰਨਾ, ਆਪਾਂ ਇਸ ਤਰ੍ਹਾਂ ਆਲੂ ਫੇਹਣ ਵਾਲਾ ਲੈਣਾ ਹੈ ਤੇ ਗਰਮ ਆਲੂਆਂ ਨੂੰ ਇਸ ਤਰ੍ਹਾਂ ਫੇਹ ਲੈਣਾ, ਥੋੜ੍ਹਾ ਜਿਹਾ ਹਲਕਾ ਜਿਹਾ ਠੰਡਾ ਕਰਕੇ। ਫੇਹਣ ਤੋਂ ਬਾਅਦ ਆਲੂਆਂ ਨੂੰ ਤੁਸੀਂ ਦੇਖੋਗੇ ਕਿ ਉਹਦਾ ਛਿਲਕਾ ਬਹੁਤ ਆਸਾਨੀ ਨਾਲ ਤੁਸੀਂ ਇਸ ਤਰ੍ਹਾਂ ਚੱਕ ਸਕਦੇ ਹੋ। ਤੁਹਾਡਾ ਜਿਹੜਾ ਕੰਮ ਮਿੰਟਾਂ ਸਕਿੰਟਾਂ ਦੇ ਵਿੱਚ ਆਲੂਆਂ ਦੇ ਛਿਲਕੇ ਲਾਹੁਣ ਵਾਲਾ ਹੋ ਜਾਣਾ ਹੈ। ਤੇ ਬਹੁਤ ਵਧੀਆ ਤੇ ਕਮਾਲ ਦੀ ਟਿਪਸ ਜਿਹੜੀ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੈ। ਜ਼ਰੂਰ ਕਮੈਂਟ ਕਰਕੇ ਦੱਸਿਓ ਇਹ ਵਾਲੀ ਟਿਪਸ ਕੌਣ ਕੌਣ ਅਜ਼ਮਾਉਂਦਾ ਹੈ, ਹੈ ਨਾ? ਤੇ ਚਲਿਏ ਜੀ, ਅਗਲੀ ਟਿਪਸ ਵੱਲ ਚੱਲਦੇ ਹਾਂ। ਆਪਣੇ ਪਾਸ ਇੱਕ ਟੋਕਰੀਆਂ ਪਈਆਂ, ਕਾਫੀ ਜ਼ਿਆਦਾ ਟੁੱਟ ਗਈ, ਤੁਸੀਂ ਦੇਖ ਸਕਦੇ ਹੋ, ਸੁੱਟਣ ਦੀ ਹਾਲਤ 'ਚ ਟੋਕਰੀ ਸੀਗੀ। ਟੋਕਰੀ ਕਾਫੀ ਵੱਡੀ ਸੀਗੀ, ਮੈਂ ਕਿਹਾ ਸਿੱਟਣਾ ਕਿਉਂ, ਕਿਉਂ ਨਾ ਇਹਦਾ ਇਸਤੇਮਾਲ ਆਪਾਂ ਵਧੀਆ ਢੰਗ ਨਾਲ ਕਰਕੇ ਤੁਹਾਨੂੰ ਦੱਸੀਏ। ਪਿਆਜ਼ ਵਗੈਰਾ ਆਪਾਂ ਲਿਆਂਦੇ ਹੋਏ ਸੀਗੇ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਜਿਹੜੇ ਪਿਆਜ਼ ਹੈ ਨਾ, ਜਿਹੜੇ ਉਹ ਲਿਫਾਫਾ ਨਾ ਆਪਾਂ ਟੋਕਰੀ ਦੇ ਉੱਤੇ ਇਸ ਤਰ੍ਹਾਂ ਹੀ ਚੜ੍ਹਾ ਦੇਣਾ ਹੈ। ਜਦੋਂ ਟੁੱਟੀ ਹੋਈ ਟੋਕਰੀ ਨੂੰ ਨਾ ਇਹ ਲਿਫਾਫੇ ਨਾਲ ਚੰਗੀ ਤਰ੍ਹਾਂ ਆਪਾਂ ਕਵਰ ਕਰ ਲੈਣਾ ਹੈ, ਕਿਉਂਕਿ ਇਹਦੇ ਵਿੱਚ ਤੁਸੀਂ ਹੋਰ ਵੀ ਪਿਆਜ਼, ਟਮਾਟਰ ਰੱਖ ਸਕਦੇ ਹੋ। ਜਦੋਂ ਇਸ ਤਰ੍ਹਾਂ ਆਪਾਂ ਲਿਫਾਫਾ ਚੜ੍ਹਾ ਦਿੱਤਾ ਤਾਂ ਇਹ ਬਿਲਕੁਲ ਸਹੀ ਹੋ ਜਾਣੀ ਹੈ ਟੋਕਰੀ। ਤੁਸੀਂ ਇਹਨੂੰ ਕਾਫੀ ਲੰਬੇ ਟਾਈਮ ਤੱਕ ਟੋਕਰੀ ਨੂੰ ਇਸਤੇਮਾਲ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਜਿਹੜੀ ਪਹਿਲਾਂ ਇਸ ਤਰ੍ਹਾਂ ਸਮਾਨ ਪਾ ਕੇ ਚੱਕੀ ਵੀ ਨਹੀਂ ਜਾਂਦੀ ਸੀ ਟੋਕਰੀ, ਹੁਣ ਤੁਸੀਂ ਜਿੰਨਾ ਮਰਜ਼ੀ ਵਿੱਚ ਹੋਰ ਵੀ ਸਮਾਨ ਪਾ ਕੇ ਇਹਨੂੰ ਰੱਖ ਸਕਦੇ ਹੋ ਟੋਕਰੀ ਨੂੰ। I hope ਇਹ ਵਾਲੀ ਟਿਪ ਤਾਂ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਪਾਸ ਪੰਜੇਬਾਂ ਹੁੰਦੀਆਂ ਪੁਰਾਣੀਆਂ ਪਈਆਂ ਜਾਂ ਖਰਾਬ ਹੋ ਜਾਂਦੀਆਂ ਨਾ, ਜਾਂ ਕੋਈ ਬ੍ਰੈਸਲੇਟ ਹੁੰਦਾ, ਆਪਾਂ ਸਿੱਟ ਦਿੰਦੇ, ਸਿੱਟਣ ਦੀ ਬਜਾਏ ਉਹਨਾਂ ਦਾ ਇਸਤੇਮਾਲ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ। ਨੇਲ ਕਟਰ ਹੈ, ਨੇਲ ਕਟਰ ਦੇ ਵਿੱਚ ਆਪਾਂ ਜਿਹੜੀ ਪੰਜੇਬ ਹੈ ਇਹਨੂੰ ਪਾ ਦੇਣਾ ਝਾਂਜਰ ਨੂੰ। ਪਾਉਣ ਤੋਂ ਬਾਅਦ ਇੱਕ ਆਪਣਾ ਨਾ ਜਿਹੜਾ ਨੇਲ ਕਟਰ ਆ ਉਹ ਹੈਂਗਰ ਜਿਹਾ ਬਣ ਕੇ ਤਿਆਰ ਹੋ ਜਾਣਾ। ਤੇ ਆਪਣਾ ਜਿਹੜਾ ਨੇਲ ਕਟਰ ਗੁੰਮ ਜਾਂਦਾ ਨਾ, ਲੱਭਣਾ ਪੈਂਦਾ, ਉਹ ਲੱਭਣ ਦੀ ਵੀ ਹੁਣ ਬਿਲਕੁਲ ਲੋੜ ਨਹੀਂ ਹੈਗੀ। ਇਹਨੂੰ ਤੁਸੀਂ ਕਿਤੇ ਵੀ ਜ਼ਿਆਦਾ ਹੈਂਗ ਕਰ ਸਕਦੇ ਹੋ ਜਾਂ ਆਪਣੇ ਹੱਥ ਦੇ ਵਿੱਚ ਵੀ ਪਾ ਕੇ ਰੱਖ ਸਕਦੇ ਹੋ। ਤੇ ਲਓ ਜੀ, ਨੇਲ ਕਟਰ ਨੂੰ ਆਪਾਂ ਇੱਕ ਹੈਂਗਰ ਵਾਂਗੂ ਹੀ ਬਣਾ ਦਿੱਤਾ, ਜਿੱਥੇ ਮਰਜ਼ੀ ਤੁਸੀਂ ਇਹਨੂੰ ਨੇਲ ਕਟਰ ਨੂੰ ਹੈਂਗ ਕਰ ਸਕਦੇ ਹੋ। I hope ਇਹ ਟਿਪ ਵਧੀਆ ਲੱਗੀ ਹੋਗੀ ਤੁਹਾਨੂੰ। ਘਈਏ ਨੂੰ ਅੱਜ ਆਪਾਂ ਬਹੁਤ ਵਧੀਆ ਢੰਗ ਨਾਲ ਟਮਾਟਰ ਨੂੰ ਤੁਹਾਨੂੰ ਕੱਟ ਕੇ ਦੱਸਾਂਗੇ ਬਿਲਕੁਲ ਆਸਾਨ ਤਰੀਕੇ ਨਾਲ, ਤੇ ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਇਹ ਵਾਲਾ ਤਰੀਕਾ ਸਾਨੂੰ ਪਹਿਲਾਂ ਕਿਉਂ ਨਹੀਂ ਪਤਾ ਸੀਗਾ। ਤੇ ਆਪਾਂ ਇੱਥੇ ਕੀ ਕਰਨਾ, ਛੰਨਣੀ ਲਈ ਹੈ। ਜਾਂ ਤਾਂ ਤੁਸੀਂ ਇਹ ਵਾਲੀ ਸਾਈਡ ਤੋਂ ਵੀ ਇਹਨੂੰ ਲਾਹ ਸਕਦੇ ਹੋ, ਛੰਨਣੀ ਦੇ ਉੱਤੇ ਜਿਹੜਾ ਪਿਆ ਨਾ ਛਿਲਕਾ, ਬਟ ਆਪਾਂ ਕੀ ਕਰਨਾ, ਛੰਨਣੀ ਦਾ ਜਿਹੜਾ ਸਾਈਡ ਦਾ ਤਿੱਖਾ ਸਾਈਡ ਹੈ ਨਾ, ਉਹਦੇ ਨਾਲ ਆਪਾਂ ਲੌਕੀ ਨੂੰ ਛਿੱਲਣਾ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤੇ ਆਰਾਮ ਨਾਲ ਛਿਲਕਾ ਵੀ ਇਹਦਾ ਹਲਕਾ ਹਲਕਾ ਲੱਥ ਰਿਹਾ ਹੈ ਨਾ। ਤੇ ਦੇਖੋ ਕਿੰਨੇ ਵਧੀਆ ਢੰਗ ਨਾਲ ਇਹ ਛਿੱਲ ਹੋ ਗਈ ਹੈ ਲੌਕੀ। ਬਹੁਤ ਕਮਾਲ ਦਾ ਆਈਡੀਆ ਇਹ ਵਾਲਾ, ਜ਼ਰੂਰ ਇਸਤੇਮਾਲ ਕਰਕੇ ਦੇਖਿਆ ਕਰੋ। ਜਿਹਦਾ ਛਿਲਕਾ ਤੁਸੀਂ ਥੋੜ੍ਹਾ ਲਾਹੁਣਾ ਹੁੰਦਾ ਨਾ ਸਬਜ਼ੀ ਦਾ, ਉਹ ਇਸ ਤਰ੍ਹਾਂ ਜ਼ਰੂਰ ਤੁਸੀਂ ਛੰਨਣੀ ਨਾਲ ਕੱਟਿਆ ਕਰੋ ਉਹਨੂੰ ਸਬਜ਼ੀ ਨੂੰ। ਤੇ ਹੁਣ ਆਪਾਂ ਤੁਹਾਨੂੰ ਇਹਨੂੰ ਕੱਟ ਕੇ ਵੀ ਦੱਸਦੇ ਹਾਂ। ਤੁਹਾਨੂੰ ਜਿਹੜਾ ਲੌਕੀ ਹੈ ਬਿਲਕੁਲ ਬਰੀਕ ਬਰੀਕ, ਜਿਸ ਹਿਸਾਬ ਨਾਲ ਤੁਸੀਂ ਚਾਹੁੰਦੇ ਹੋ ਉਸ ਹਿਸਾਬ ਨਾਲ ਲੌਕੀ ਆਪਾਂ ਤੁਹਾਨੂੰ ਕੱਟ ਕੇ ਦੱਸਾਂਗੇ। ਤੇ ਬਸ ਇੱਧਰ ਆਪਾਂ ਇਹਨੂੰ ਪਹਿਲਾਂ ਹਾਫ ਕੱਟ ਕਰ ਲੈਣਾ ਲੌਕੀ ਨੂੰ।
ਜਿੰਨੇ ਕੁ ਤੁਸੀਂ ਲੌਕੀ, ਤੁਹਾਨੂੰ ਮੈਂ ਪਹਿਲਾਂ ਕੱਟ ਕੇ ਦੱਸਦੀ ਹਾਂ। ਤੇ ਦੇਖੋ ਜੀ, ਹਾਫ ਕੱਟ ਕਰਨ ਤੋਂ ਬਾਅਦ ਪਹਿਲਾਂ ਪਲੀਜ਼ ਜਲਦੀ ਜਲਦੀ ਵੀਡੀਓ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਵੀਡੀਓ ਕਿੱਥੋਂ ਵਾਚ ਕਰ ਰਹੇ ਹੋ, ਹੈ ਨਾ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਜਿੰਨੇ ਮਰਜ਼ੀ ਬਰੀਕ ਤੁਸੀਂ ਇਹਦੇ ਡੱਕਰੇ ਕਰਨੇ ਚਾਹੁੰਦੇ ਹੋ ਤਾਂ ਬਿਨਾਂ ਕਰਦ ਤੋਂ ਤੁਸੀਂ ਛੰਨੀ ਦੇ ਨਾਲ ਬਰੀਕ ਇਹਦੇ ਡੱਕਰੇ ਕਰ ਸਕਦੇ ਹੋ। ਇਹ ਵਾਲੀ ਟਿਪਸ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਬਹੁਤ ਜ਼ਿਆਦਾ ਖਾਸ ਹੈ। ਤੇ ਆਹ ਦੇਖ ਸਕਦੇ ਹੋ, ਮੈਂ ਇਸ ਤਰ੍ਹਾਂ ਟਮਾਟਰ ਨੂੰ ਵੀ ਆਹ ਦੇਖੋ ਕੱਟ ਕਰ ਲਿਆ ਸੀਗਾ। ਤੇ I hope ਇਹ ਵਾਲੀ ਟਿਪ ਤੁਹਾਨੂੰ ਜ਼ਿਆਦਾ ਵਧੀਆ ਲੱਗੀ ਹੋਗੀ, ਹੈ ਨਾ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਕਿਚਨ ਦੀ ਜਿਹੜੀ ਸਭ ਤੋਂ ਜ਼ਿਆਦਾ ਪ੍ਰੋਬਲਮ ਹੁੰਦੀ, ਮੇਨ ਕਿਹੜੀ ਹੁੰਦੀ ਹੈ? ਭਾਂਡਿਆਂ ਨੂੰ ਸਾਫ਼ ਕਰਨਾ, ਜਿਹੜੇ ਭਾਂਡੇ ਸੜ ਗਏ ਹੋਵੇ। ਆਹ ਦੇਖ ਸਕਦੇ ਹੋ ਤੁਸੀਂ ਭਾਂਡਿਆਂ ਦਾ ਕਿੰਨਾ ਬੁਰਾ ਹਾਲ ਹੋਇਆ ਪਿਆ ਹੈ। ਤੇ ਬਸ ਇਹਨੂੰ ਸਾਫ਼ ਕਰਨ ਦਾ ਤਰੀਕਾ ਬਹੁਤ ਸਿੰਪਲ ਢੰਗ ਨਾਲ ਤੁਹਾਨੂੰ ਅੱਜ ਮੈਂ ਦੱਸਣ ਲੱਗੀ ਹਾਂ। ਆਪਾਂ ਇੱਥੇ ਕੀ ਕਰਨਾ, ਨਮਕ ਲੈ ਲੈਣੇ, 2 ਚਮਚੇ ਮੈਂ ਨਮਕ ਦੇ ਇਹਦੇ ਵਿੱਚ ਪਾ ਲਿਆ, 1 ਚਮਚਾ ਆਪਾਂ ਬੇਕਿੰਗ ਪਾਊਡਰ ਦਾ ਪਾ ਲਿਆ ਹੈ। ਉਹਤੋਂ ਬਾਅਦ ਆਪਾਂ ਇੱਕ ਆਲੂ ਕੱਟ ਕੇ ਇਹਦੇ ਵਿੱਚ ਪਾ ਦੇਣਾ। ਆਲੂ ਦਾ ਕਮਾਲ ਦੇਖ ਕੇ ਤੁਸੀਂ ਖੁਦ ਹੈਰਾਨ ਹੋ ਜਾਓਗੇ। ਤੇ ਆਪਾਂ ਕੀ ਕਰਨਾ, ਇੱਕ ਭਰ ਕੇ ਗਲਾਸ ਆਪਾਂ ਪਾਣੀ ਦਾ ਇਹਦੇ ਵਿੱਚ ਐਡ ਕਰ ਦੇਣਾ। ਤੇ ਐਡ ਕਰਨ ਤੋਂ ਬਾਅਦ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੇ ਇਲਾਕੇ ਤੋਂ, ਹੈ ਨਾ, ਵੀਡੀਓ ਵਾਚ ਕਰ ਰਹੇ ਹੋ। ਫਿਰ ਵਿਨੀਗਰ ਪਾ ਦੇਣਾ ਤੇ ਵਿਨੀਗਰ ਪਾਉਂਦੇ ਸਾਰ ਹੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਰਿਐਕਸ਼ਨ ਸ਼ੁਰੂ ਹੋ ਗਿਆ, ਹੈ ਨਾ। ਤੇ ਆਪਾਂ ਇਹਨਾਂ ਨੂੰ ਕੀ ਕਰਨਾ, ਗੈਸ ਦੇ ਉੱਤੇ ਚੜ੍ਹਾ ਦੇਣਾ। ਜਦੋਂ ਆਪਾਂ ਗੈਸ ਦੇ ਉੱਤੇ ਚੜ੍ਹਾਉਣਾ, ਸਿਰਫ ਆਪਾਂ ਇਹਨੂੰ ਆਹ ਦੇਖ ਸਕਦੇ ਹੋ, ਜਿੱਦਾਂ ਹੀ ਗੈਸ ਦੇ ਉੱਤੇ ਚੜ੍ਹਾਇਆ, ਸਾਈਡਾਂ ਤੇ ਆਹ ਦੇਖ ਸਕਦੇ ਹੋ ਤੁਸੀਂ ਕਿੱਦਾਂ ਸਾਫ਼ ਹੋਣਾ ਸ਼ੁਰੂ ਹੋ ਗਿਆ, ਹੈ ਨਾ। ਪਾਣੀ ਨੂੰ ਘੱਟ ਮਤਲਬ ਉਬਾਲਾ ਆਉਣ ਡਿਆ। ਜਦੋਂ ਬਿਲਕੁਲ ਉਬਾਲਾ ਇਹਨੂੰ ਸ਼ੁਰੂ ਹੋ ਜਾਣਾ, ਫਿਰ ਤੁਸੀਂ ਦੇਖਿਓ ਆਪਣੇ ਆਪ ਹੀ ਸਾਫ਼ ਹੋਣਾ ਸ਼ੁਰੂ ਹੋ ਜਾਣਾ। ਸਿਰਫ ਆਪਾਂ 5 ਮਿੰਟ ਤੱਕ ਇਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਹੈ। ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਚੰਗੀ ਤਰ੍ਹਾਂ ਉਬਲ ਗਿਆ ਤੇ ਆਪਾਂ ਹੁਣ ਗੈਸ ਕਰ ਦਿੱਤੀ ਹੈ ਬੰਦ। ਤੇ ਤੁਸੀਂ ਸਾਈਡਾਂ ਤੇ ਦੇਖ ਸਕਦੇ ਹੋ, ਇਹ ਨਾ ਪਤੀਲਾ ਸਾਫ਼ ਹੋਣਾ ਸਟਾਰਟ ਹੋ ਗਿਆ ਹੈ। ਤੇ ਬਸ ਆਹ ਦੇਖੋ ਜੀ, ਹੁਣ ਪਤੀਲੇ ਨੂੰ ਲਾਹ ਲਿਆ ਹੈ ਤੇ ਚੰਗੀ ਤਰ੍ਹਾਂ, ਤੇ ਇਹਨੂੰ ਆਪਾਂ ਚਮਚੇ ਨਾਲ ਚੰਗੀ ਤਰ੍ਹਾਂ ਖੁਰਚ ਲੈਣਾ ਹੈ, ਤਾਂ ਕਿ ਥੋੜ੍ਹੇ ਜਿਹੇ ਨਾ ਬਹੁਤ ਜ਼ਿਆਦਾ ਮਤਲਬ ਪਾਣੀ ਗਰਮ ਸੀ ਤੇ ਹੱਥ ਤੇ ਵੀ ਛਿੱਟੇ ਪੈਂਦੇ ਸੀ, ਇਸ ਕਰਕੇ ਮੈਂ ਕਿਹਾ ਚਲੋ ਇੱਥੇ ਪੋਣਾ ਲੈਂਦੀ ਹਾਂ। ਪੋਣੇ ਨਾਲ ਫਿਰ ਮੈਂ ਆਪਣੇ ਹੱਥ ਨੂੰ ਕਵਰ ਕੀਤਾ ਹੈ। ਤੇ ਆਪਾਂ ਜਿੰਨਾ ਵੀ ਇਹ ਹੈਗੀ ਆ ਨਾ, ਹੁਣ ਕਾਲਾਪਨ ਦੇਖ ਸਕਦੇ ਤੁਹਾਡੇ ਸਾਹਮਣੇ ਆ, ਦੇਖੋ ਕਿੱਦਾਂ ਲੱਥ ਗਿਆ ਹੈ ਨਾ। ਸੋ ਇਹ ਕੰਮ ਜਿਹੜੇ ਕਿਚਨ ਦੇ ਹੁੰਦੇ ਨਾ, ਥੋੜ੍ਹੇ ਜਿਹੇ ਬਸ ਦਿਮਾਗ ਲਾਉਣ ਦੀ ਲੋੜ ਹੈ, ਥੋੜ੍ਹੇ ਜਿਹੇ ਆਈਡੀਆ ਦੇਖਣ ਦੀ ਲੋੜ ਹੈ ਤੇ ਕੰਮ ਬਹੁਤ ਜ਼ਿਆਦਾ ਆਸਾਨ ਹੋ ਜਾਂਦਾ ਹੈ। ਤੇ ਇੱਥੇ ਮੈਂ ਤੁਹਾਨੂੰ ਚਾਹ ਪੋਣੀ ਨਾਲ ਹੁਣ ਪੁਣ ਕੇ ਵੀ ਦੱਸਦੀ ਹਾਂ ਵੀ ਕਿੰਨਾ ਜ਼ਿਆਦਾ ਜਿਹੜੀ ਕਾਲਖ ਹੈ ਨਿਕਲੀ ਹੈ ਤੇ ਆਲੂਆਂ ਦੇ ਕਮਾਲ ਨਾਲ ਕਿੰਨਾ ਛੇਤੀ ਆ ਦੇਖੋ ਸਾਫ਼ ਹੋ ਗਿਆ। ਤੇ ਆਪਾਂ ਕੀ ਕਰਨਾ, ਇੱਥੇ ਹੁਣ ਆਲੂਆਂ ਨੂੰ ਫਿਰ ਇਹਦੇ ਵਿੱਚ ਹੀ ਪਾ ਲੈਣਾ ਹੈ। ਆਲੂ ਨੂੰ ਇਹਦੇ ਵਿੱਚ ਪਾਉਣ ਤੋਂ ਬਾਅਦ ਆਪਾਂ ਇੱਥੇ ਫਿਰ ਲੈਣਾ ਲੋਹੇ ਵਾਲਾ ਕੂਚਾ ਤੇ ਲੋਹੇ ਵਾਲੇ ਕੂਚੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਇਹਨੂੰ, ਤਾਂ ਕਿ ਸਾਡੇ ਜਿਹੜਾ ਪਤੀਲਾ ਬਿਲਕੁਲ ਸਾਫ਼ ਹੋ ਜਾ। ਬਹੁਤ ਮੁਸ਼ਕਲ ਹੁੰਦਾ ਪਤੀਲੇ ਨੂੰ ਡਾਇਰੈਕਟ ਸਾਫ਼ ਕਰਨਾ, ਹੈ ਨਾ। ਤੇ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ, ਤੁਹਾਡੇ ਸਾਹਮਣੇ ਕੋਈ ਵੀ ਕੱਟ ਵਗੈਰਾ ਨਹੀਂ ਲਾਇਆ ਹੈਗਾ, ਬਸ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਸੀਗਾ। ਆਹ ਦੇਖ ਸਕਦੇ ਹੋ, ਤੇ ਪਤੀਲਾ ਆਪਣਾ ਬਿਲਕੁਲ ਸਾਫ਼ ਹੋ ਗਿਆ। ਦੇਖ ਸਕਦੇ ਕਿਤੇ ਵੀ ਕੋਈ ਜ਼ਿਆਦਾ ਮਤਲਬ ਸੜੇ ਹੋਏ ਦਾ ਨਿਸ਼ਾਨ ਨਹੀਂ ਹੈਗਾ। I hope ਇਹ ਵਾਲੀ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ। ਆਪਣੇ ਪਾਸ ਦੀਵੇ ਪਏ ਹੁੰਦੇ, ਪੁਰਾਣੇ ਦੀਵੇ ਪਏ ਹੁੰਦੇ, ਇਹਨਾਂ ਦਾ ਇਸਤੇਮਾਲ ਜਿਹੜਾ ਅੱਜ ਮੈਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੀ, ਆਪਣੀ ਸਿਹਤ ਵਾਸਤੇ ਬਹੁਤ ਵਧੀਆ ਇਹ ਵਾਲਾ ਤਰੀਕਾ। ਇੱਥੇ ਦੀਵੇ ਲਏ, ਇਹਨਾਂ ਵਿੱਚ ਮੈਂ ਪਾ ਦਿੱਤਾ ਹੈ ਪਾਣੀ ਪਾਣੀ ਪਾਉਣ ਤੋਂ ਬਾਅਦ ਤੁਸੀਂ ਇਹ ਤੋਂ ਵੀ ਜ਼ਿਆਦਾ ਦੀਵੇ ਵੀ ਲੈ ਸਕਦੇ ਹੋ, ਕੋਈ ਉਹ ਨਹੀਂ ਹੈਗਾ। ਪਾਣੀ ਪਾਉਣ ਤੋਂ ਬਾਅਦ ਇਹਨਾਂ ਨੂੰ ਮੈਂ ਰੱਖ ਦਿੱਤਾ ਹੈ ਫਰਿੱਜ ਦੇ ਵਿੱਚ। ਤੇ ਜਿੱਦਾਂ ਆਪਾਂ ਕੌਲੀਆਂ ਰੱਖਦੇ ਹਾਂ ਹੈ ਨਾ, ਤੇ ਜ਼ਿਆਦਾ ਬੱਤੀ ਖਿੱਚੀ ਜਾਂਦੀ ਹੈ, ਤੇ ਤੁਸੀਂ ਮਿੱਟੀ ਦੇ ਭਾਂਡੇ ਰੱਖੋਗੇ, ਵਿੱਚ ਬਹੁਤ ਘੱਟ ਬੱਤੀ ਖਿੱਚ ਹੁੰਦੀ ਹੈ। ਤੇ ਆਹ ਦੇਖ ਸਕਦੇ ਬਰਫ਼ ਬਹੁਤ ਮਿੰਟਾਂ ਸਕਿੰਟਾਂ ਦੇ ਵਿੱਚ ਬਰਫ਼ ਜੰਮ ਗਈ ਹੈ। ਤੇ ਬਾਅਦ ਵਿੱਚ ਤੁਸੀਂ ਇਹਨੂੰ ਘੜੇ ਦੇ ਵਿੱਚ ਵੀ ਪਾ ਸਕਦੇ ਹੋ ਜਾਂ ਕੋਈ ਗਾਗਰ, ਉਹਦੇ ਵਿੱਚ ਵੀ ਤੁਸੀਂ ਬਰਫ਼ ਨੂੰ ਇਸ ਤਰ੍ਹਾਂ ਪਾ ਸਕਦੇ ਹੋ। ਬਹੁਤ ਵਧੀਆ ਤੇ ਕਮਾਲ ਦੀ ਚੀਜ਼ ਹੈ ਤੇ ਆਪਣੀ ਸਿਹਤ ਵਾਸਤੇ ਵੀ ਵਧੀਆ ਇਹ ਵਾਲੀ ਬਰਫ਼ ਹੈ ਨਾ। ਚੰਗਾ ਜੀ, ਹੁਣ ਮੈਂ ਵੀਡੀਓ ਦੀ ਸਮਾਪਤੀ ਇੱਥੇ ਕਰਦੀ ਹਾਂ। ਚੰਗਾ ਜੀ, ਹੱਸਦੇ ਵਸਦੇ ਰਹੋ।